ਸੁਖਬੀਰ ਬੜੇ ਸਾਊ ਸੁਭਾਅ ਦੀ ਮਾਲਕ ਸੀ। ਉਹ ਹੱਦ ਦਰਜੇ ਦੀ ਮਿਲਾਪੜੀ ਤੇ ਹਸਮੁਖ ਸੀ। ਉਹਨੇ ਸਾਰੇ ਪਰਿਵਾਰ ਦੇ ਮਨਾਂ ਵਿੱਚ ਆਪਣੇ ਵਾਸਤੇ ਥਾਂ ਬਣਾ ਲਈ ਸੀ। ਸਾਰੇ ਉਹਨੂੰ ਪਿਆਰ ਕਰਦੇ ਸਨ। ਸ਼ਾਮੋ ਨਾਲ ਤਾਂ ਉਹ ਬਹੁਤ ਹੀ ਘਿਓ ਖਿਚੜੀ ਸੀ। ਉਹਦੀ ਵੱਡੀ ਭੈਣ ਨੇ ਵਿਆਹ ਉੱਤੇ ਉਹਨੂੰ ਸੋਨੇ ਦੀ ਛਾਪ ਪਾਈ ਸੀ। ਸੁਖਬੀਰ ਨੇ ਸ਼ਾਮੋ ਦਾ ਹੱਥ ਫੜ ਕੇ ਉਹ ਛਾਪ ਉਹਦੀ ਚੀਚੀ ਨਾਲ ਦੀ ਉਂਗਲ ਵਿੱਚ ਪਾਉਂਦਿਆਂ ਕਿਹਾ ਸੀ, ਇਹ ਮੇਰੀ ਵੱਡੀ ਭੈਣ ਦੀ ਨਿਸ਼ਾਨੀ ਏ, ਭੈਣ ਦਾ ਪਿਆਰ। ਜਦੋਂ ਇਹਦੇ ਉੱਤੇ ਤੇਰੀ ਨਿਗਾਹ ਪਵੇ, ਮੈਨੂੰ ਵੱਡੀ ਭੈਣ ਸਮਝ ਯਾਦ ਕਰਿਆ ਕਰੀਂ, ਭਰਜਾਈ ਸਮਝ ਕੇ ਨਹੀਂ। ਨਨਾਣ ਭਰਜਾਈ ਦਾ ਤਾਂ ਘੜੇ ਵੱਟੇ ਦਾ ਸਾਕ ਹੁੰਦਾ ਏ, ਤੂੰ ਮੇਰੀ ਛੋਟੀ ਭੈਣ ਏ, ਘਰ ਜਾ ਕੇ ਭੁੱਲ ਨਾ ਜਾਵੀਂ। ਸੁਖਬੀਰ ਸਮੇਂ ਦੇ ਰਿਵਾਜ ਮੁਤਾਬਕ ਸ਼ਾਮੋ ਨੂੰ ਬੀਬੀ ਜੀ, ਸੱਸ ਨੂੰ ਮਾਂ ਜੀ ਤੇ ਲੱਖਾ ਸਿੰਘ ਨੂੰ ਬਾਪੂ ਜੀ ਕਹਿੰਦੀ ਸੀ। ਇੱਕ ਦਿਨ ਉਹਨੇ ਹੱਸਦਿਆਂ ਹੱਸਦਿਆਂ ਰਾਜੋ ਨੂੰ ਕਿਹਾ, ਮਾਸੀ ਜੀ ਦੇ ਤੇ ਤੁਹਾਡੇ ਪੇਕੇ ਇੱਕੇ ਥਾਂ ਨੇ, ਤੁਸੀਂ ਨਾਰਾਜ਼ ਨਾ ਹੋਵੋ ਤਾਂ ਮੈਂ ਤੁਹਾਨੂੰ ਵੀ ਮਾਸੀ ਜੀ ਕਹਿ ਲਿਆ ਕਰਾਂ। ਅੱਗੋਂ ਉੱਤਰ ਮਿਲਿਆ, ਨੂੰਹ ਰਾਣੀ, ਤੇਰੇ ਨਾਲ ਨਾਰਾਜ਼ ਹੋਣਾ ਏ, ਪਰ ਤੂੰ ਮੈਨੂੰ ਨਿਰਾ ਮਾਸੀ ਆਖਿਆ ਕਰ। ਜੀ ਨਹੀਂ, ਇਹ ਹੁਣ ਮੇਰੀ ਮਰਜ਼ੀ, ਤੁਹਾਡੇ ਵੱਲੋਂ ਮਨਜ਼ੂਰੀ ਮਿਲ ਗਈ, ਮੈਥੋਂ ਨਿਰਾ ਮਾਸੀ ਆਖਿਆ ਨਹੀਂ ਜਾਣਾ, ਮਾਪਿਆਂ ਨੇ ਐਸਾ ਸਿਖਾਇਆ ਹੀ ਨਹੀਂ। ਸੁਖਬੀਰ ਨੇ ਉਸੇ ਤਰ੍ਹਾਂ ਹੱਸਦਿਆਂ ਹੱਸਦਿਆਂ ਉੱਤਰ ਦਿੱਤਾ। ਗੱਲ ਕਰਦਿਆਂ ਨਿੰਮਾ ਨਿੰਮਾ ਮੁਸਕਰਾਉਂਦਿਆਂ ਰਹਿਣਾ ਉਹਦੇ ਸੁਭਾਅ ਦਾ ਹਿੱਸਾ ਸੀ। ਸੁਖਬੀਰ ਨੇ ਚੌਂਕੇ ਦਾ ਲਗਭਗ ਸਾਰਾ ਕੰਮ ਸੰਭਾਲ ਲਿਆ ਸੀ। ਸਵਰਨੀ ਉਹਦੇ ਨਾਲ ਜ਼ਰੂਰ ਥੋੜ੍ਹਾ ਬਹੁਤਾ ਕਰਦੀ ਕਰਾਉਂਦੀ। ਉਹਦੇ ਸਾਥ ਵਿੱਚੋਂ ਸਵਰਨੀ ਨੂੰ ਸੁੱਖ ਮਹਿਸੂਸ ਹੁੰਦਾ ਸੀ। ਉਸੇ ਸੁੱਖ ਦੇ ਲਾਲਚ ਨੂੰ ਉਹ ਨਾਲ ਆ ਲੱਗਦੀ, ਨਹੀਂ ਤਾਂ ਸੁਖਬੀਰ ਕਦੇ ਕਿਸੇ ਨੂੰ ਕਿਸੇ ਕੰਮ ਦਾ ਸਵਾਲ ਨਾ ਪਾਉਂਦੀ। ਹਾਂ, ਬਸੰਤ ਕੌਰ ਨੂੰ ਉਹ ਕੰਮ ਨਾ ਕਰਨ ਦਿੰਦੀ, ਪਰ ਉਹ ਇੰਨੇ ਪਿਆਰ ਤੇ ਨਿਮਰਤਾ ਨਾਲ ਆਪਣਾ ਹੰਮਾ ਪ੍ਰਗਟ ਕਰਦੀ ਕਿ ਬਸੰਤ ਕੌਰ ਖੁਸ਼ੀ ਨਾਲ ਜਾਮੇ ਅੰਦਰ ਨਾ ਸਮਾਉਂਦੀ। ਸੁਖਬੀਰ ਨਾਲ ਲੱਖਾ ਸਿੰਘ ਵੀ ਬਹੁਤ ਖੁਸ਼ ਸੀ। ਉਹ ਕਈ ਵਾਰ ਲੰਮਾ ਪਿਆ ਸੋਚਿਆ ਕਰਦਾ, ਨਾਮੇ ਦੀ ਮਾਂ ਵੀ ਸ਼ੁਰੂ ਵਿੱਚ ਇਸੇ ਤਰ੍ਹਾਂ ਦੀ ਸੀ। ਜਾਪਦਾ ਏ ਜਿਵੇਂ ਇਹ ਪਿਛਲੇ ਜਨਮ ਦੀਆਂ ਮਾਵਾਂ ਧੀਆਂ ਹੋਣ। ਉਹਦੇ ਵਾਲੇ ਸਾਰੇ ਗੁਣ ਸੁਖਬੀਰ ਵਿੱਚ ਮੌਜੂਦ ਨੇ। ਨਾਮਾ ਬੜਾ ਸੁਖੀ ਏ। ਮੈਂ ਵੀ ਆਪਣੇ ਸੁੱਖਾਂ ਨੂੰ ਆਪ ਹੀ ਲੱਤ ਮਾਰ ਲਈ। ਕੀ ਆਂਹਦੇ ਹੁੰਦੇ ਨੇ, ਮਿਰਗ ਤ੍ਰਿਸ਼ਨਾ। ਉਹ ਹਾਲਤ ਹੋਈ ਮੇਰੀ। ਮੈਂ ਸਵਾਰਨੀ ਦਾ ਰੂਪ ਵੇਖ ਕੇ ਭੁੱਲ ਗਿਆ। ਓਨੀਂ ਦਿਨੀਂ ਮੈਂ ਹਵਾ ਦੇ ਘੋੜੇ ਤੇ ਅਸਵਾਰ ਸਾਂ। ਵਿਸ਼ੇ ਵਾਸ਼ਨਾ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ ਏ। ਹੁਣ ਭਾਵੇਂ ਕਈ ਸਵਰਨੀਆਂ ਤੇ ਕਈ ਰਾਜੋ ਵਰਗੀਆਂ ਮਿਲ ਜਾਣ, ਪਰ ਨਾਮੇ ਦੀ ਮਾਂ ਵਰਗਾ ਪਿਆਰ ਮੈਨੂੰ ਕਿਤੋਂ ਨਸੀਬ ਨਹੀਂ ਹੋਵੇਗਾ। ਹੁਣ ਹੁਣ ਨਹੀਂ, ਉਹਦਾ ਪਿਆਰ ਮੈਨੂੰ ਦੁਬਾਰਾ ਨਹੀਂ ਮਿਲ ਸਕਦਾ। ਕੋਲ ਹੁੰਦਿਆਂ ਵੀ ਉਹ ਮੇਥੋਂ ਦੂਰ ਹੋ ਗਈ ਏ। ਸੱਚੀ ਗੱਲ ਏ, ਉਹਦੇ ਸਾਹਮਣੇ ਹਿੰਮਤ ਜਵਾਬ ਦੇ ਜਾਂਦੀ ਏ। ਮੂੰਹੋਂ ਭਾਵੇਂ ਨਾ ਮੰਨਾਂ, ਪਰ ਦਿਲੋਂ ਮੈਂ ਉਹਦਾ ਭੈ ਮੰਨਣ ਲੱਗ ਪਿਆ ਹਾਂ। ਧੰਨ ਜੇਰਾ ਏ ਜੱਟਾਂ ਦਾ, ਮੈਂ ਉਹ ਤੋਂ ਮਾਫ਼ੀ ਵੀ ਮੰਗਾਂ ਤਾਂ ਕਿਹੜੇ ਮੂੰਹ ਨਾਲ? ਹੁਣ ਇਸ ਅੱਗ ਵਿੱਚ ਸੜਦੇ ਰਹਿਣ ਤੋਂ ਬਿਨਾਂ ਕੋਈ ਚਾਰਾ ਨਹੀਂ। ਬਸ ਜ਼ਹਿਰ ਪੀਓ, ਅੱਗ ਫੱਕੋ ਤੇ ਜ਼ਿੰਦਗੀ ਨੂੰ ਧੱਕਾ ਦਿੰਦੇ ਚੱਲੋ। ਪਰ ਇਹ ਵਿਚਾਰ ਲੱਖਾ ਸਿੰਘ ਨੂੰ ਕਦੇ-ਕਦੇ ਹੀ ਸਤਾਉਂਦੇ। ਉਹ ਵਿਹਾਰੀ ਬੰਦਾ ਸੀ। ਧੰਨੇ ਸ਼ਾਹ ਦੀ ਸੰਗਤ ਨੇ ਬਹੁਤ ਹੱਦ ਤੱਕ ਉਹਨੂੰ ਆਪਣੇ ਵਰਗਾ ਬਣਾ ਲਿਆ ਸੀ, ਪਰ ਹਰ ਗੱਲ ਵਿੱਚ ਨਹੀਂ। ਪੂਰੀ ਤਰ੍ਹਾਂ ਉਹ ਧੰਨੇ ਸ਼ਾਹ ਬਣ ਵੀ ਨਹੀਂ ਸੀ ਸਕਦਾ। ਆਖਰ ਹੈ ਤਾਂ ਉਹ ਜੱਟ ਹੀ ਸੀ। ਖਾਨਦਾਨੀ ਖੂਨ ਛੇਤੀ ਨਹੀਂ ਬਦਲਦਾ। ਇਸ ਵੇਲੇ ਲੱਖਾ ਸਿੰਘ ਦਾ ਸਾਰਾ ਧਿਆਨ ਅਮਲੀ ਨੱਥਾ ਸਿੰਘ ਦੇ ਘਰੋਗੀ ਮਸਲਿਆਂ ਵੱਲ ਸੀ। ਪਹਿਲੇ ਦੀ ਨਜ਼ਰ ਮਗਰਲੇ ਦੀ ਛੰਭ ਵਾਲੀ ਪੈਲੀ ਉੱਤੇ ਸੀ। ਨੱਥਾ ਸਿੰਘ ਦੀ ਹਾਲਤ ਦਿਨੋਂ-ਦਿਨ ਨਿੱਘਰਦੀ ਜਾ ਰਹੀ ਸੀ। ਉਹਦੀ ਉਮਰ 60-70 ਸਾਲ ਦੇ ਵਿਚਕਾਰ ਪਹੁੰਚ ਗਈ ਸੀ। ਉੱਤੋਂ ਨਸ਼ੇ ਦਾ ਰੋਗ, ਕਈ-ਕਈ ਦਿਨ ਉਹ ਬਾਹਰ ਪੈਲੀ 'ਤੇ ਫੇਰਾ ਮਾਰਨ ਵੀ ਨਾ ਜਾ ਸਕਦਾ। ਭੰਗ ਤੇ ਅਫੀਮ ਨੇ ਉਹਨੂੰ ਪੂਰੀ ਤਰ੍ਹਾਂ ਆਲਸੀ ਬਣਾ ਦਿੱਤਾ ਸੀ। ਕਿੱਲਿਓਂ ਕੱਟੀ ਖੁੱਲ੍ਹ ਜਾਏ ਤਾਂ ਉਹ ਘਰ ਦੇ ਇੱਕ-ਇੱਕ ਜੀਅ ਦਾ ਨਾਮ ਲੈ ਕੇ ਆਵਾਜ਼ਾਂ ਮਾਰਨ ਲੱਗ ਪੈਂਦਾ, ਪਰ ਆਪ ਉੱਠ ਕੇ ਬੰਨ੍ਹਣ ਦਾ ਸਾਹਸ ਨਾ ਕਰਦਾ। ਅਮਲੀ ਤੇ ਆਲਸੀ ਕਿੰਨੇ ਢੁਕਵੇਂ ਸ਼ਬਦ ਹਨ। ਅਮਲੀ ਦਾ ਇੱਕੋ ਇੱਕ ਪੁੱਤਰ ਕੁਲਤਾਰ ਨਿਰਾ ਕੁੱਲ-ਤਾਰ ਹੀ ਸਾਬਤ ਹੋਇਆ। ਭੰਗ ਤੇ ਅਫੀਮ ਛਕਣੀ ਉਹਨੇ ਪਿਓ ਕੋਲੋਂ ਸਿੱਖ ਲਈ। ਇਹ ਪਾਪ ਅਮਲੀ ਤੋਂ ਅਭੋਲ ਹੀ ਹੋ ਗਿਆ ਤੇ ਕੁਲਤਾਰ ਨੂੰ ਸ਼ਰਾਬ ਪੀਣ ਦੀ ਆਦਤ ਲੱਖਾ ਸਿੰਘ ਨੇ ਪਾ ਦਿੱਤੀ। ਇਹ ਉਹਦੀ ਗਿਣੀ ਮਿੱਥੀ ਗੋਂਦ ਅਨੁਸਾਰ ਸੀ। ਕੁਲਤਾਰ ਛੋਟੀ ਉਮਰ ਤੋਂ ਹੀ ਸ਼ਰਾਬੀਆਂ ਦੀ ਢਾਣੀ ਵਿੱਚ ਬਹਿਣ ਲੱਗ ਪਿਆ। ਕੰਮ ਨੂੰ ਉਹ ਸਹੁੰ ਖਾਣ ਨੂੰ ਹੱਥ ਨਾ ਲਾਉਂਦਾ। ਕਿਤੇ ਭੁੱਲੇ ਚੁੱਕੇ ਮਾਂ-ਪਿਓ ਆਖਦੇ ਵੀ ਤਾਂ ਉਹ ਅੱਗੋਂ ਘੜਿਆ ਘੜਾਇਆ ਜਵਾਬ ਦਿੰਦਾ, ਕੰਮ ਕਰਨਾ ਸੀ ਤਾਂ ਤੁਹਾਡੇ ਘਰ ਹੀ ਜੰਮਣਾ ਸੀ, ਗੰਢੇ ਮਜ਼੍ਹਬੀ ਘਰ ਨਹੀਂ ਸੀ ਜੰਮ ਪਈਦਾ। ਪੈਸੇ ਰੱਖੋ, ਮੈਂ ਸ਼ਹਿਰ ਚੱਲਿਆ ਆਂ, ਨਹੀਂ ਤਾਂ ਯਾਦ ਰੱਖੋ ਮੈਂ ਉੱਥੋਂ ਹੀ ਕਿਧਰੇ ਮੂੰਹ ਕਾਲਾ ਕਰ ਜਾਵਾਂਗਾ, ਫਿਰ ਔਸੀਆਂ ਪਾ ਪਾ ਰੋਵੋਗੇ ਪਏ। ਲਾਡਲੇ ਪੁੱਤਰ ਦੀ ਇਸ ਧਮਕੀ ਅੱਗੇ ਝੁਕਣ ਤੋਂ ਬਿਨਾਂ ਮਾਪਿਆਂ ਕੋਲ ਕੋਈ ਚਾਰਾ ਨਹੀਂ ਸੀ। ਉਹ ਕਰਜ਼ਾ ਲੈ ਲੈ ਕੇ ਨਖੱਟੂ ਪੁੱਤਰ ਦੀਆਂ ਉਚਾਬਤਾਂ ਪੂਰੀਆਂ ਕਰਦੇ। ਉੱਤੋਂ ਚੌਥੀ ਕੁੜੀ ਦਾ ਵਿਆਹ ਸਿਰ 'ਤੇ ਆ ਗਿਆ। ਉਹ ਫਰਜ਼ ਪੂਰਾ ਕਰਨਾ ਵੀ ਜ਼ਰੂਰੀ ਸੀ। ਖੈਰ, ਲੱਖਾ ਸਿੰਘ ਦੀ ਕਿਰਪਾ ਨਾਲ ਉਹ ਭਾਰ ਸਿਰੋਂ ਲਹਿ ਗਿਆ। ਕੰਨਿਆਦਾਨ ਹੋ ਗਿਆ, ਪਰ ਅਮਲੀ ਦੀ ਛੰਭ ਵਾਲੀ ਪੈਲੀ ਦਾ ਕੁਝ ਹਿੱਸਾ ਗਹਿਣੇ ਪੈ ਗਿਆ। ਲੱਖਾ ਸਿੰਘ ਖੁਸ਼ ਸੀ। ਉਹ ਸਹਿਜ-ਸਹਿਜ ਆਪਣੀ ਮੰਜ਼ਿਲ ਵੱਲ ਵਧ ਰਿਹਾ ਸੀ। ਉਹਨੂੰ ਪੂਰੀ ਆਸ ਸੀ ਕਿ ਬਾਕੀ ਦੋ ਕੁੜੀਆਂ ਦੇ ਵਿਆਹ ਹੁੰਦਿਆਂ ਤੱਕ ਅਮਲੀ ਦਾ ਛੰਭ ਵਾਲਾ ਸਾਰਾ ਖੇਤ ਉਸੇ ਦਾ ਹੋ ਜਾਵੇਗਾ। ਰਾਜੋ ਆਪਣੇ ਥਾਂ ਖੁਸ਼ ਸੀ ਤੇ ਕਿਸੇ ਹੱਦ ਤੱਕ ਸੰਤੁਸ਼ਟ ਵੀ। ਉਹ ਆਖਣ ਨੂੰ ਸਰਦਾਰਨੀ ਨਹੀਂ ਸੀ ਬਣ ਸਕੀ, ਪਰ ਜ਼ਿੰਦਗੀ ਦੀਆਂ ਸਹੂਲਤਾਂ ਕਾਫੀ ਮਿਲ ਗਈਆਂ ਸਨ। ਉਹ ਸਰਦਾਰਨੀਆਂ ਵਰਗਾ ਪਹਿਨਦੀ ਤੇ ਚੰਗਾ ਖਾਂਦੀ। ਉਹਦੇ ਇਹ ਸਾਰੇ ਖਰਚ ਲੱਖਾ ਸਿੰਘ ਨੂੰ ਪੂਰੇ ਕਰਨੇ ਪੈਂਦੇ। ਆਪਣੀ ਰੋਟੀ ਪਕਾਉਣ ਤੋਂ ਬਿਨਾਂ ਉਹਨੂੰ ਹੋਰ ਕੋਈ ਕੰਮ ਨਹੀਂ ਸੀ ਕਰਨਾ ਪੈਂਦਾ। ਡੁੱਡੇ ਦੀ ਰੋਟੀ ਬਸੰਤ ਕੌਰ ਦੇ ਜ਼ਿੰਮੇ ਸੀ। ਰਾਜੋ ਦੀ ਜ਼ਿੰਮੇਵਾਰੀ ਸੀ ਦਿਨ ਭਰ ਆਪਣੇ ਪੁੱਤਰ ਨਾਲ ਖੇਡਣਾ ਤੇ ਅੱਧੀ ਰਾਤ ਤੱਕ ਬੈਠਕ ਵਿੱਚ ਲੱਖਾ ਸਿੰਘ ਦਾ ਦਿਲ ਪਰਚਾਉਣਾ।
ਲੱਖਾ ਸਿੰਘ ਦੀ ਦੋਸਤੀ ਨੂੰ ਰਾਜੋ ਲੁਕਾਉਂਦੀ ਨਹੀਂ ਸੀ, ਉਹ ਲੁਕਾਉਣਾ ਚਾਹੁੰਦੀ ਵੀ ਨਹੀਂ ਸੀ। ਉਸ ਵਿੱਚ ਉਹ ਆਪਣੀ ਹੇਠੀ ਨਹੀਂ ਸੀ ਸਮਝਦੀ, ਉਲਟਾ ਮਾਣ ਸਮਝਦੀ ਸੀ। ਬਸੰਤ ਕੌਰ ਦੇ ਸਾਹਮਣੇ ਉਹ ਸਦਾ ਨਿਮਾਣੀ ਜਿਹੀ ਬਣ ਕੇ ਪੇਸ਼ ਆਉਂਦੀ। ਉਹ ਉਹਨੂੰ ਸਰਦਾਰਨੀ ਕਹਿ ਕੇ ਬੁਲਾਉਂਦੀ। ਇੱਕ ਦੋ ਵਾਰ ਬਸੰਤ ਕੌਰ ਨੇ ਕਿਹਾ ਵੀ, ਰਾਜੋ, ਤੂੰ ਮੈਨੂੰ ਭੈਣ ਜਾਂ ਬੇਬੇ ਆਖ ਛੱਡਿਆ ਕਰ, ਸਰਦਾਰਨੀ ਆਖਣ ਦਾ ਉਚੇਚ ਨਾ ਕਰਿਆ ਕਰ। ਰਾਜੋ ਨੇ ਅੱਗੋਂ ਧਰਤੀ ਤੇ ਨਿਗਾਹ ਟਿਕਾਈ ਜਵਾਬ ਦਿੱਤਾ ਸੀ, ਮੈਥੋਂ ਇਹ ਨਹੀਂ ਹੋ ਸਕਦਾ, ਤੇਰੀ ਬਰਾਬਰੀ ਕਰਨ ਦੀ ਮੇਰੇ ਵਿੱਚ ਹਿੰਮਤ ਨਹੀਂ। ਤੂੰ ਮੇਰੀ ਸਰਦਾਰਨੀ ਹੀ ਏਂ। ਹਾਂ, ਛੋਟੀ ਨੂੰ ਸਰਦਾਰਨੀ ਕਦੇ ਨਹੀਂ ਕਹਾਂਗੀ, ਉਹ ਮੈਥੋਂ ਸੜਦੀ ਏ। ਉਹ ਇਹ ਨਹੀਂ ਸੋਚਦੀ ਕਿ ਗੁਨਾਹ ਮੇਰਾ ਨਹੀਂ, ਉਹਦੇ ਭਰਾ ਤੇ ਮਾਲਕ ਦਾ ਏ, ਤੇ ਤੂੰ ਸਰਦਾਰਨੀ ਦੇਵੀ ਏਂ। ਨਹੀਂ, ਮੈਂ ਤੇਰੀ ਭੈਣ ਬਣਨ ਯੋਗ ਨਹੀਂ, ਮੈਂ ਤਾਂ ਤੇਰੇ ਪੈਰ ਦੀ ਜੁੱਤੀ ਵਰਗੀ ਵੀ ਨਹੀਂ, ਮੈਨੂੰ ਪੈਰੀਂ ਹੱਥ ਲਾਉਣੋਂ ਨਾ ਰੋਕਿਆ ਕਰ। ਇੱਕ ਦਿਨ ਬਸੰਤ ਕੌਰ ਦੇ ਪੈਰਾਂ ਤੇ ਡਿੱਗ ਕੇ ਰਾਜੋ ਰੋ ਵੀ ਪਈ ਸੀ। ਸਵਰਨੀ ਨੂੰ ਰਾਜੋ ਸਦਾ ਭੈਣ ਕਹਿ ਕੇ ਬੁਲਾਉਂਦੀ, ਇਹ ਜਾਣਦਿਆਂ ਹੋਇਆਂ ਵੀ ਕਿ ਭੈਣ ਆਖਣ ਨਾਲ ਸਵਰਨੀ ਸੜਦੀ ਹੈ। ਉਹ ਉਹਨੂੰ ਚਿੜਾਉਣ ਬਦਲੇ ਭੈਣ ਸ਼ਬਦ ਉੱਤੇ ਉਚੇਚਾ ਜ਼ੋਰ ਦੇ ਕੇ ਕਹਿੰਦੀ। ਉਹ ਸਮਝਦੀ ਸੀ ਕਿ ਸਵਰਨੀ ਉਹਦਾ ਕੁਝ ਵਿਗਾੜ ਨਹੀਂ ਸੀ ਸਕਦੀ। ਜਿਨ੍ਹਾਂ ਕੋਲ ਸਵਰਨੀ ਨੇ ਸ਼ਿਕਾਇਤ ਕਰਨੀ ਸੀ, ਉਹਦਾ ਭਰਾ, ਉਹਦਾ ਪਤੀ, ਉਹ ਦੋਵੇਂ ਰਾਜੋ ਦੀਆਂ ਉਂਗਲੀਆਂ ਤੇ ਨਾਚ ਕਰਦੇ ਸਨ। ਰਾਜੋ ਨੇ ਡੁੱਡੇ ਨੂੰ ਵੀ ਸਮਝਾ ਲਿਆ ਤੇ ਡੁੱਡਾ ਫੌਰਨ ਸਭ ਕੁਝ ਸਮਝ ਗਿਆ। ਉਹਨੇ ਟੀਰੀ ਅੱਖ ਨਾਲ ਰਾਜੋ ਵੱਲੇ ਵੇਂਹਦਿਆਂ ਮੁਸਕਰਾ ਕੇ ਕਿਹਾ, ਸਰਦਾਰਨੀ, ਆਹ ਵੇਖ। ਉਹਨੇ ਆਪਣੀਆਂ ਅੱਖਾਂ ਉੱਤੇ ਹੱਥ ਧਰ ਲਿਆ, ਅੱਖਾਂ ਬੰਦ। ਤੇ ਫਿਰ ਉਹਨੇ ਦੋਹਾਂ ਕੰਨਾਂ ਵਿੱਚ ਉਂਗਲੀਆਂ ਦੇ ਕੇ ਕਿਹਾ, ਕੰਨ ਵੀ ਬੰਦ। ਦੱਸ, ਹੋਰ ਮੈਨੂੰ ਕੀ ਸਮਝਾਉਣਾ ਈ? ਸੱਚੀਂ ਮੈਨੂੰ ਤੇਰੇ ਉੱਤੇ ਬੜਾ ਤਰਸ ਆਉਂਦਾ ਏ, ਬਹੁਤ ਜ਼ਿਆਦਾ। ਇਸੇ ਤਰਸ ਦੀ ਬੱਧੀ ਮੈਂ ਤੇਰੇ ਨਾਲ ਨਰੜ ਹੋਈ ਬੈਠੀ ਆਂ। ਤੂੰ ਕਦੇ ਭੁੱਲ ਭੁਲੇਖੇ ਵੀ ਛੜ ਮਾਰੀ ਤਾਂ ਮੈਂ ਸਾਰੇ ਨਰੜ ਛਰੜ ਤੋੜ ਕੇ ਉਹ ਮਾਰਾਂਗੀ। ਬੀਬਾ ਬਣ ਕੇ ਤੁਰਿਆ ਚੱਲੇਗਾ ਤਾਂ ਆਪਣਾ ਜਰਨੈਲ ਪੜ੍ਹ ਜਾਏਗਾ, ਪੜ੍ਹਾਵੇਗਾ ਸਰਦਾਰ ਆਪਣੀ ਕਨੌੜ ਨੂੰ। ਆਖਰ ਉਹਦਾ ਲਹੂ ਏ, ਪਰ ਜਰਨੈਲ ਪੜ੍ਹ ਲਿਖ ਕੇ ਕੁਝ ਬਣ ਗਿਆ, ਜਿਵੇਂ ਸਰਦਾਰ ਆਂਹਦਾ ਏ, ਉਹ ਇਹਨੂੰ ਸਰਕਾਰੀ ਨੌਕਰੀ ਲੈ ਦੇਵੇਗਾ, ਤਾਂ ਇਹਨੇ ਪੁੱਤਰ ਤਾਂ ਤੇਰਾ ਹੀ ਅਖਵਾਉਣਾ ਏ, ਸਰਦਾਰ ਦਰਸ਼ਨ ਸਿੰਘ ਦਾ ਪੁੱਤਰ ਸਰਦਾਰ ਜਰਨੈਲ ਸਿੰਘ। ਠੀਕ ਏ ਨਾ? ਸੋਚ ਜ਼ਰਾ, ਝਾਤੀ ਮਾਰ ਦਿਲ ਵਿੱਚ। ਉਦੋਂ ਤੱਕ ਮੇਰਾ ਵੀ ਜੋਬਨ ਢਲ ਜਾਏਗਾ, ਫਿਰ ਮੈਂ ਤੇਰੀ ਤੇ ਤੂੰ ਮੇਰਾ। ਬੁੱਢੇ ਵਾਰੇ ਪੁੱਤਰ ਦੇ ਸਿਰ ਤੇ ਰਾਜ ਕਰਾਂਗੇ। ਰਾਜੋ ਬਹੁਤ ਦੂਰ ਦੀਆਂ ਆਸਾਂ ਲਾਈ ਬੈਠੀ ਸੀ। ਮੈਨੂੰ ਮਨਜ਼ੂਰ ਏ, ਪਰ ਜਿੰਨਾ ਕੁ ਹੱਕ ਮੈਨੂੰ ਹੁਣ ਦਿੱਤਾ ਹੋਇਆ ਈ, ਉਹ ਵੀ ਨਾ ਖੋਹ ਲਵੀਂ। ਮੈਨੂੰ ਮਨਜ਼ੂਰ ਏ, ਪਰ ਮੇਰੀ ਆਗਿਆ ਵਿੱਚ ਰਹਿਣਾ ਹੋਵੇਗਾ। ਪ੍ਰਵਾਨਗੀ ਦੇ ਨਾਲ ਰਾਜੋ ਨੇ ਇੱਕ ਸ਼ਰਤ ਵੀ ਲਾ ਦਿੱਤੀ, ਮਖ ਇਹ ਗਊ ਦਾ ਜਾਇਆ ਕੰਨ ਨਹੀਂ ਹਿਲਾਉਂਦਾ। ਤੇ ਸੱਚਮੁੱਚ ਹੀ ਡੁੱਡੇ ਨੇ ਕਦੇ ਕੰਨ ਨਹੀਂ ਸੀ ਹਿਲਾਇਆ।
ਰਾਜੋ ਨੇ ਡੁੱਡੇ ਉੱਤੇ ਇੱਕ ਹੋਰ ਫਰਮਾਨ ਲਾਗੂ ਕਰ ਦਿੱਤਾ, "ਵੇਖੇਂ ਨਾ, ਜਰਨੈਲ 5 ਵਰ੍ਹਿਆਂ ਦਾ ਹੋ ਗਿਆ ਏ। ਅੱਜ ਮੈਂ ਉਹਨੂੰ ਸਕੂਲ ਦਾਖ਼ਲ ਕਰਾ ਆਈ ਆਂ। ਨਾਂ ਪਤਾ ਈ ਕੀ ਲਿਖਾਇਆ ਏ? ਸਰਦਾਰ ਜਰਨੈਲ ਸਿੰਘ, ਪੁੱਤਰ ਸਰਦਾਰ ਦਰਸ਼ਨ ਸਿੰਘ ਦਾ।" ਇਹ ਤੱਪੜ ਉੱਤੇ ਫੱਬ ਕੇ ਦੂਜਿਆਂ ਦੇ ਨਾਲ ਜਾ ਬੈਠਾ। ਸੱਚੀਂ ਕੇਸ ਵਾਹੇ ਹੋਏ, ਜੂੜੇ ਉੱਤੇ ਰੁਮਾਲ ਬੱਧਾ ਹੋਇਆ, ਨਵੇਂ ਕੱਪੜੇ ਪਾਏ ਹੋਏ, ਐਨ ਪੂਰਾ ਸਰਦਾਰ ਲੱਗਦਾ ਸੀ। ਪਰ ਕੱਲ੍ਹ ਨੂੰ ਇਹ ਕੋਈ ਅਫ਼ਸਰ ਬਣ ਗਿਆ ਤਾਂ ਤੂੰ ਘੋਨਾ-ਮੋਨਾ ਇਹਦੇ ਕੋਲ ਬੈਠਾ ਫੱਬੇਂਗਾ? ਬੱਸ, ਮੇਰਾ ਹੁਕਮ ਏ, ਅੱਜ ਤੋਂ ਤੂੰ ਮੂੰਹ ਸਿਰ ਨਹੀਂ ਮੁਨਾਉਣਾ। ਸੁਣ ਲਿਆ?" "ਸੁਣ ਲਿਆ ਜੀ।" "ਸਰਦਾਰਨੀ ਦਾ ਹੁਕਮ ਨਾ ਮੰਨ ਕੇ ਪਿੰਡੋਂ ਨਿਕਲਣਾ ਏ?" ਉਸੇ ਦਿਨ ਤੋਂ ਡੁੱਡੇ ਨੇ ਦਾੜ੍ਹੀ ਕੇਸ ਕਟਵਾਉਣੇ ਛੱਡ ਦਿੱਤੇ। ਸੱਚਮੁੱਚ ਹੀ ਡੁੱਡਾ ਗਊ ਦਾ ਜਾਇਆ ਬਣ ਕੇ ਤੁਰਿਆ ਜਾ ਰਿਹਾ ਸੀ। ਉਹਨੇ ਜ਼ਿੰਦਗੀ ਦਾ ਇੱਕ ਨਿਸ਼ਾਨਾ ਬਣਾ ਲਿਆ ਸੀ, ਰੋਟੀ ਖਾਣੀ ਤੇ ਕੰਮ ਕਰੀ ਜਾਣਾ। ਇਸ ਤੋਂ ਵੱਧ ਉਹਨੇ ਸਾਰੇ ਫਿਕਰ ਲਾਹ ਛੱਡੇ ਸਨ। ਇੱਕ ਵਾਰ ਕੱਥੂ ਦਾ ਹਿਸਾਬ ਕਰਨ ਪਿੱਛੋਂ ਲੱਖਾ ਸਿੰਘ ਨੇ ਡੁੱਡੇ ਨੂੰ ਕਿਹਾ ਸੀ, "ਆ ਭਈ, ਤੂੰ ਵੀ ਹਿਸਾਬ ਕਰ ਲੈ।" "ਸਰਦਾਰ, ਕਾਹਦਾ ਹਿਸਾਬ? ਮੁੜ ਕੇ ਮੈਨੂੰ ਇਹ ਗੱਲ ਨਾ ਆਖੀਂ। ਮੈਨੂੰ ਉਹ ਦਿਨ ਨਹੀਂ ਭੁੱਲੇ ਜਦ ਬੂਹੇ-ਬੂਹੇ 'ਤੇ ਟੁਕੜੇ ਮੰਗ ਕੇ ਖਾਂਦਾ ਫਿਰਦਾ ਸਾਂ। ਘਰ ਬਾਹਰ ਕੁੱਤਿਆਂ ਵਾਲੀ ਬਾਬ ਹੁੰਦੀ ਸੀ ਮੇਰੀ। ਤੂੰ ਮੈਨੂੰ ਰੋਟੀ ਦਿੱਤੀ ਏ, ਰੱਜਵੀਂ ਰੋਟੀ, ਤੇ ਮੈਂ ਦਿਲ ਵਿੱਚ ਧਾਰ ਲਈ ਏ, ਰੋਟੀ ਖਾਣੀ ਤੇ ਕੰਮ ਕਰੀ ਜਾਣਾ। ਰੱਬ ਵੱਡੀ ਸਰਦਾਰਨੀ ਦੀ ਲੰਮੀ ਉਮਰ ਕਰੇ, ਜਿੰਨਾ ਚਿਰ ਉਹ ਸਾਡੇ ਸਿਰ 'ਤੇ ਬੈਠੀ ਏ, ਭੁੱਖਿਆਂ ਨਹੀਂ ਮਰਨ ਦਿੰਦੀ। ਫਿਰ ਮੈਂ ਹਿਸਾਬ ਕਰਕੇ ਕੀ ਲੈਣਾ ਏ?" ਡੁੱਡੇ ਨੇ ਸਦਾ ਵਾਸਤੇ ਫ਼ੈਸਲਾ ਕਰ ਦਿੱਤਾ। "ਫਿਰ ਵੀ ਭਈ, ਅੱਗੇ ਹੋਰ ਗੱਲ ਸੀ, ਹੁਣ ਤੂੰ ਬਾਲ ਬੱਚੜਦਾਰ ਬਣ ਗਿਓਂ, ਕੁਝ ਹਿਸਾਬ-ਕਿਤਾਬ ਹੋਣਾ ਹੀ ਚਾਹੀਦਾ ਏ।" ਲੱਖਾ ਸਿੰਘ ਨੇ ਫਿਰ ਦੁਹਰਾਇਆ। "ਸਰਦਾਰ, ਮੇਰਾ ਫਿਰ ਵੀ ਉਹੋ ਜਵਾਬ ਏ।" "ਸੁਣ, ਮੈਂ ਵੀ ਤੇਰਾ, ਮੁੰਡਾ ਵੀ ਤੇਰਾ, ਰਾਜੋ ਵੀ ਤੇਰੀ, ਤੇ ਹਿਸਾਬ ਕਿਹਾ? ਮੇਰੀ ਸਿਰਫ਼ ਇੱਕ ਮਿੰਨਤ ਏ ਕਿ ਜਿਉਂਦੇ ਜੀ ਮੈਨੂੰ ਇਹਨਾਂ ਦਹਿਲੀਜ਼ਾਂ ਤੋਂ ਬਾਹਰ ਧੱਕਾ ਨਾ ਦੇਈਂ। ਮੈਂ ਉਸ ਦਿਨ ਐਸ ਹਵੇਲੀ ਵਿੱਚੋਂ ਨਿਕਲਾਂ ਜਿੱਦਣ ਸਿੱਧਾ ਸਿਵਿਆਂ ਵਿੱਚ ਪਹੁੰਚ ਜਾਵਾਂ।" ਹਾਂ, ਕੱਥੂ ਹਰ ਛਮਾਹੀ ਹਿਸਾਬ ਕਰਿਆ ਕਰਦਾ ਸੀ। ਲੱਖਾ ਸਿੰਘ ਉਹਦੀ ਤਸੱਲੀ ਕਰਾ ਦਿੰਦਾ ਕਿ ਉਹਨੇ ਆਹ-ਆਹ ਰਕਮਾਂ ਕਿਸ ਵੇਲੇ ਤੇ ਕਿਸ ਲੋੜ ਵਾਸਤੇ ਲਈਆਂ ਸਨ। ਉਹ ਝੂਠੀ ਰਕਮ ਕੋਈ ਨਹੀਂ ਸੀ ਲਿਖਦਾ, ਪਰ ਹਰ ਛਮਾਹੀ ਦੇ ਹਿਸਾਬ ਵਿੱਚ ਉਹਦੀ ਟਕੇ ਰੁਪਏ ਸੂਦ ਵਾਲੀ ਸ਼ਰਤ ਕਾਮੇ ਨੂੰ ਉੱਠਣ ਨਹੀਂ ਸੀ ਦਿੰਦੀ। ਹਾੜ੍ਹੀ ਦੇ ਪਿੜ ਵਿੱਚੋਂ ਕਾਮੇ ਨੂੰ ਹਮੇਸ਼ਾ ਸੱਖਣੀ ਚਾਦਰ ਝਾੜ ਕੇ ਤੁਰਨਾ ਪੈਂਦਾ। ਹਰ ਸਾਲ ਕੱਥੂ ਸੋਚਦਾ ਰਹਿੰਦਾ ਕਿ ਅਗਲੇ ਸਾਲ ਸਰਦਾਰ ਨਾਲ ਨਹੀਂ ਰਹਿਣਾ, ਪਰ ਹਿਸਾਬ ਕਰਨ ਪਿੱਛੋਂ ਬਚਿਆ ਕਰਜ਼ਾ ਵਾਪਸ ਕਰਨ ਦੀ ਉਸ ਵਿੱਚ ਹਿੰਮਤ ਨਹੀਂ ਸੀ। ਸੋ ਅਗਲੇ ਸਾਲ ਉਹਨੂੰ ਫੇਰ ਉਸੇ ਤਨਖ਼ਾਹ 'ਤੇ ਕੰਮ ਕਰਨ ਵਾਸਤੇ ਰਾਜ਼ੀ ਹੋਣਾ ਪੈਂਦਾ। ਥੋੜ੍ਹਾ ਜਿਹਾ ਫ਼ਰਕ ਹੋਰ ਵੀ ਪੈ ਗਿਆ। ਨਿੱਕੇ ਹੁੰਦਿਆਂ ਡੁੱਡਾ ਲੱਖਾ ਸਿੰਘ ਨੂੰ ਚਾਚਾ ਕਿਹਾ ਕਰਦਾ ਸੀ। ਕੱਥੂ ਲੱਖਾ ਸਿੰਘ ਨੂੰ ਤਾਂ ਸਰਦਾਰ ਕਹਿੰਦਾ ਸੀ, ਪਰ ਬਸੰਤ ਕੌਰ ਨੂੰ ਚਾਚੀ। ਹੁਣ ਇਹ ਰਿਵਾਜ ਬਦਲ ਗਿਆ ਸੀ। ਲੱਖਾ ਸਿੰਘ ਕਾਮਿਆਂ ਕੋਲੋਂ ਚਾਚਾ ਅਖਵਾ ਕੇ ਖੁਸ਼ ਨਹੀਂ ਸੀ, ਖ਼ਾਸ ਕਰ ਡੁੱਡੇ ਕੋਲੋਂ। ਗ਼ਰੀਬ ਨੌਕਰਾਂ ਕੋਲੋਂ ਚਾਚਾ ਅਖਵਾਉਣ ਵਿੱਚ ਵੀ ਉਹ ਆਪਣੀ ਹੇਠੀ ਸਮਝਦਾ ਸੀ। ਹੁਣ ਡੁੱਡਾ ਤੇ ਕੱਥੂ ਲੱਖਾ ਸਿੰਘ ਨੂੰ ਸਰਦਾਰ, ਬਸੰਤ ਕੌਰ ਨੂੰ ਵੱਡੀ ਸਰਦਾਰਨੀ ਤੇ ਸਵਰਨ ਕੌਰ ਨੂੰ ਛੋਟੀ ਸਰਦਾਰਨੀ ਕਹਿੰਦੇ ਸਨ। ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।